ਆ ਦੋਸਤੋ, ਕੱਲ ਰਾਤੀ ਮੈਂ ਬਾਈ ਭੋਲਾ ਮੂਸੇਵਾਲਾ ਜੀ, ਜਾਣੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਦੀ ਮੈਂ ਵੀਡੀਓ ਦੇਖ ਰਿਹਾ ਸੀਗਾ, ਪਰ ਉਹਨਾਂ ਨੇ ਕਿਹਾ ਸੀ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਦੁਆਰਾ, ਕਿਉਂਕਿ ਉਹਨਾਂ ਦੇ ਘਰ ਸ਼ੁਭਦੀਪ ਨੇ ਜਨਮ ਲਿਆ ਹੈ। ਦੁਬਾਰੇ ਫਿਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਕਿ ਦੁਨੀਆ ਦਾ ਚਹੇਤਾ, ਪੰਜਾਬ ਦਾ ਮਾਣ, ਪੰਜਾਬੀ ਦਾ ਰਾਖਾ sidhu moosewala ਵਾਪਸ ਆਇਆ ਸੀ, ਇਹ ਮੰਨਦੇ ਹਾਂ। ਪਰ ਬੇਹੱਦ ਖੁਸ਼ੀ ਹੈ ਦੁਨੀਆ ਦੇ ਵਿੱਚ, ਕਿਉਂਕਿ ਜਿਸ ਪ੍ਰਕਾਰ ਉਸਨੇ ਪੰਜਾਬੀ, ਪੰਜਾਬੀਅਤ ਦਾ ਔਰ ਪੰਜਾਬ ਦਾ ਨਾਂ ਚੱਕਿਆ ਸੀਗਾ, ਧੁੰਮਾਂ ਪਾਤੀਆਂ ਸੀ ਦੁਨੀਆ ਵਿੱਚ। ਲੇਕਿਨ ਕੁਝ ਲੋਕਾਂ ਨੂੰ ਇਹ ਹਜਮ ਨਹੀਂ ਹੋਇਆ ਸੀ, ਕਿਉਂਕਿ ਉਹ ਸਰਕਾਰਾਂ ਦੇ ਖਿਲਾਫ ਵੀ ਬਹੁਤ ਕੁਝ ਕਹਿ ਦਿੰਦੇ ਸਨ, ਜੋ ਮਨ ਚ ਚਿੱਤ ਚ ਆਉਂਦਾ ਸੀ, ਚਾਹੇ ਕੋਈ ਐਸ ਵਾਈ ਐਲ ਦਾ ਮੁੱਦਾ ਸੀ, ਚਾਹੇ ਬਹੁਤ ਸਾਰੇ ਮੁੱਦਿਆਂ ਤੇ ਆਪਦੀ ਗਾਣਿਆਂ ਦੇ ਰਾਹੀਂ ਬੇਬਾਕ ਸੀ, ਉਹਨਾਂ ਨੇ ਆਪਦਾ ਪ੍ਰਤੀਕਰਮ ਦਿੱਤਾ ਬੇਬਾਕੀ ਦੇ ਨਾਲ। ਲੇਕਿਨ ਤੁਹਾਨੂੰ ਪਤਾ ਹੈ ਕਿ ਚੜ੍ਹਦੇ ਜਿਹੜੇ ਸੂਰਜ ਹੁੰਦੇ ਹੈ, ਉਹ ਸਰਕਾਰਾਂ ਨੂੰ ਤੇ ਲੋਕਾਂ ਨੂੰ ਭਾਉਂਦੇ ਨਹੀਂ ਹੈ। ਬੜਾ ਪਿਆਰਾ ਸੱਜਣ ਸੀ ਔਰ ਮੈਂ ਸਮਝਦਾ ਕਿ ਅੱਜ ਮਾਤਾ ਜੀ ਚਰਨ ਕੌਰ ਨੇ ਜਿਸ ਪ੍ਰਕਾਰ ਦਲੇਰੀ ਦੇ ਨਾਲ, ਇਹ ਵੀ ਇੱਕ ਨਾਓ ਰੋਲ ਮਾਡਲ ਬਣ ਗਏ ਨੇ ਦੁਨੀਆ ਦੇ ਅੰਦਰ, ਕਿ ਦਲੇਰੀ ਦੇ ਨਾਲ, ਦ੍ਰਿੜਤਾ ਦੇ ਨਾਲ ਫੇਰ ਤਕੜੇ ਹੋ ਕੇ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਇਹ ਇਹ ਕਾਰਜ ਸਿਰੇ ਚੜਾਇਆ, ਕਿਉਂਕਿ ਅੱਜ ਦੋਵਾਂ ਜਾਣਿਆਂ ਨੂੰ ਜਿਉਣ ਦਾ ਇੱਕ ਮਕਸਦ ਮਿਲ ਗਿਆ। ਉਹ ਡੇਲੀ ਮਰ ਰਹੇ ਸਨ, ਡੇਲੀ ਉਹ ਮੇਰਾ ਖਿਆਲ ਰੱਬ ਨੂੰ ਕੋਸਦੇ ਹੋਣੇ, ਉਡੀਕਦੇ ਹੋਣੇ ਆ ਵੀ ਰੱਬਾ ਸਾਨੂੰ ਲੈ ਜਾਂਦਾ, ਸਾਡਾ ਪੁੱਤ ਕਿਉਂ ਲੈ ਜਾਂਦਾ। ਮੈਨੂੰ ਯਾਦ ਹੈ ਕਿ ਜਦੋਂ ਸਿੱਧੂ ਦੀ ਮੌਤ ਹੋਈ ਤੇ ਮਾਤਾ ਨੇ ਸਿਹਰੇ ਬੰਨੇ, ਸਾਡੇ ਭੈਣ ਜੀ ਹੋਰਾਂ ਨੇ, ਚਰਨ ਕੌਰ ਜੀ ਨੇ, ਸਿੱਧੂ ਦੇ ਮਾਤਾ ਜੀ ਨੇ ਸਿਹਰੇ ਰੱਖੇ। ਉਹ ਮੈਨੂੰ ਸ਼ਬਦ ਯਾਦ ਆਇਆ, ਚੁੰਮ ਚੁੰਮ ਰੱਖਾਂ ਨੀ ਮੈਂ ਕਲਗੀ ਜੁਝਾਰ ਦੀ, ਯਾਦ ਹੋਣਾ ਹੈ ਸਾਡੇ ਗੁਰੂਆਂ ਦਾ। ਉਦੋਂ ਸ਼ਬਦ ਸੁਣਦੇ ਹੁੰਦੇ ਆ ਤਾਂ ਅੱਖਾਂ ਚੋਂ ਪਾਣੀ ਆ ਜਾਂਦੇ ਆ ਕਿ ਮਾਵਾਂ ਨੂੰ ਕਿੰਨੀ ਆਸ ਹੁੰਦੀ ਆ ਆਪਦੇ ਪੁੱਤਾਂ ਦੀ ਕਿ ਮੈਂ ਇਹਦੇ ਕਲਗੀ ਲਾਉਂਗੀ ਤੇ ਇਹਦੇ ਸਿਹਰੇ ਬੰਨੂੰਗੀ। ਸੋ ਜਿਹੜਾ ਰਵੱਈਆ ਕਹਿੰਦੇ ਕਿ ਹੁਣੇ ਸਾਨੂੰ ਦੱਸੋ, ਆਈਵੀਐਫ ਵਾਲਾ ਸਰਟੀਫਿਕੇਟ ਦਿਓ, ਤੁਸੀਂ ਉਲੰਘਣਾ ਕੀਤੀ ਹੈ ਨਿਯਮਾਂ ਦੀ। ਉਹ ਸ਼ਰਮ ਕਰੋ ਪੰਜਾਬ ਸਰਕਾਰ, ਸ਼ਰਮ ਕਰੋ ਮੁੱਖ ਮੰਤਰੀ ਸਾਹਿਬ, ਇਹ ਇਹ ਕੰਮ ਕਰਨ ਨੂੰ ਇਹ ਸਮਾਂ ਮਿਲਿਆ। ਪਹਿਲੀ ਗੱਲ ਤਾਂ ਉਸ ਪਰਿਵਾਰ ਦੇ ਕਿਸੇ ਨੂੰ ਜਾਣਾ ਹੀ ਨਹੀਂ ਚਾਹੀਦਾ ਕੁਝ। ਅੱਜ ਉਹਨਾਂ ਦੇ ਘਰੇ ਇੱਕ ਖੁਸ਼ੀ ਆਈ ਹੈ ਤੇ ਅਸੀਂ ਖੁਸ਼ੀ ਦੇ ਵਿੱਚ ਵੀ ਖਲਲ ਮਚਾਉਣਾ ਚਾਹੁੰਦੇ ਹਾਂ।
ਖਲਲ ਮਚਾਉਣਾ ਚਾਹੁੰਦੇ ਹੈ, ਕੋਈ ਸਮਾਂ ਹੁੰਦਾ ਹੈ, ਜੇ ਪੁੱਛ ਪੜਤਾਲ ਵੀ ਕਰਨੀ ਹੈ, ਕੋਈ ਮਹੀਨਾ ਦੋ ਮਹੀਨੇ ਨੂੰ ਕਰ ਲਿਓ। ਔਰ ਮੈਂ ਜਾਣਦਾ ਭੋਲਾ ਮੂਸੇਵਾਲਾ ਜੀ ਨੂੰ, ਉਹ ਕਿਸੇ ਨਿਯਮ ਦੀ ਉਲੰਘਣਾ ਨਹੀਂ ਕਰਦਾ। ਉਹ ਇੱਕ ਫੌਜੀ ਵਿਅਕਤੀ ਹੈ, ਉਹਨੇ ਬਾਰਡਰ ਤੇ ਸੇਵਾ ਕੀਤੀ ਹੈ। ਠੀਕ ਹੈ, ਅਗਰ ਸਰਕਾਰਾਂ ਦੇ ਖਿਲਾਫ ਬੋਲਦਾ ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ, ਤਾਂ ਤੁਹਾਨੂੰ ਉਹ ਗੱਲ ਭਾਉਂਦੀ ਨਹੀਂ ਹੈ। ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਉਹ ਭਾਜਪਾ ਦੇ ਖਿਲਾਫ ਬੋਲਦਾ ਹੈ, ਉਹ ਗੈਂਗਸਟਰਾਂ ਦੀ ਇੰਟਰਵਿਊਆਂ ਤੇ ਸਵਾਲ ਚੱਕਦਾ ਹੈ। ਇਹਦਾ ਮਤਲਬ ਇਹ ਨਹੀਂਗਾ ਕਿ ਹੁਣ ਤੁਹਾਨੂੰ ਇਹ ਲੱਗਦਾ ਵੀ ਮੌਕਾ ਹੱਥ ਆਇਆ ਹੈ ਤੇ ਇਹਨੂੰ ਉਲਝਾ ਲਓ ਤੇ ਇਹਨੂੰ ਦੱਬ ਲਓ। ਨਾ ਉਹ ਦਬਿਆ, ਨਾ ਕਦੇ ਦਬਣਾ, ਨਾ ਦੁਨੀਆ ਨੇ ਦਬਣ ਦੇਣਾ। ਸੋ ਇਹ ਗਲਤ ਰਿਵਾਜ ਨਾ ਪਾਓ। ਪਰ ਹਾਂ, ਤੁਸੀਂ ਕਾਇਦੇ ਕਾਨੂੰਨ ਵੀ ਵੇਖਣੇ ਹੋਏ, ਉਹਦਾ ਸਮਾਂ ਆ ਜਾਊਗਾ, ਦੋ ਮਹੀਨਿਆਂ ਨੂੰ ਵੇਖ ਲਿਓ, ਤੁਹਾਨੂੰ ਦਿਖਾ ਦੇਗਾ। ਪਰ ਉਹਨਾਂ ਨੂੰ ਡਰਾਉਣ ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ, ਜਲੀਲ ਨਾ ਕਰੋ, ਉਹਨਾਂ ਦੀ ਖੁਸ਼ੀ ਦੇ ਵਿੱਚ ਖਲਲ ਨਾ ਪਾਓ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਕਰਮਚਾਰੀ ਭਰਾ ਸਾਡੇ ਅਫਸਰ ਸਾਹਿਬਾਨ ਨੇ, ਤੁਹਾਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਕਿ ਮਾੜਾ ਮੋਟਾ ਤਾਂ ਲਿਹਾਜ਼ ਕਰੋ ਯਾਰ। ਜੇ ਕਿਸੇ ਦਾ ਤੁਹਾਡੇ ਤੇ ਦਬਾਅ ਹੈ, ਕਮ ਸੇ ਕਮ ਇਹ ਕਹਿ ਦਿਓ ਜੀ ਅਸੀਂ ਜਾਏ ਨਾ ਜਾਓ। ਕੋਈ ਰੱਬ ਨੂੰ ਜਾਨ ਦੇਣੀ ਹੈ, ਕੱਲ ਨੂੰ ਤੁਹਾਡੇ ਘਰੇ ਵੀ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ। ਔਰ ਕਿਸੇ ਨੇ ਵੀ ਅਗਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜ਼ਿਆਦਤੀ ਕਰਨ ਕਰਨ ਦੀ ਕੋਸ਼ਿਸ਼ ਕੀਤੀ, ਇੱਟ ਨਾਲ ਇੱਟ ਖੜਕਾ ਦਿਆਂਗੇ। ਔਰ ਪੂਰੀ ਦੁਨੀਆ ਦੇ ਬੈਠੇ ਪੰਜਾਬੀਆਂ ਨੇ ਤੁਹਾਡੀਆਂ ਸਰਕਾਰਾਂ ਪਲਟਾ ਪਲਟਾ ਕੇ ਪਾਸੇ ਮਾਰਨੀਆਂ, ਚਾਹੇ ਉਹ ਭਾਜਪਾ ਦੀ ਸਰਕਾਰ ਹੋਵੇ ਤੇ ਭਾਵੇਂ ਮੁੱਖ ਮੰਤਰੀ ਸਾਹਿਬ ਤੁਹਾਡੀ ਸਰਕਾਰ ਹੋਵੇ। ਔਰ ਇੰਨਾ ਹੀ ਮੈਂ ਕਹਿੰਦਾ, ਅਸੀਂ ਭੋਲੇ ਬਾਈ ਦੇ ਪਿੱਛੇ ਸਾਰਾ ਪੰਜਾਬ ਖੜਾ ਹੈ ਔਰ ਅਸੀਂ ਜਾਨ ਲਾ ਦਿਆਂਗੇ, ਲੇਕਿਨ ਉਹਨਾਂ ਦੇ ਪਰਿਵਾਰ ਨੂੰ ਆਂਚ ਨਹੀਂ ਆਉਣ ਦਿਆਂਗੇ। ਬਸ ਇੰਨੀ ਜਾਣਕਾਰੀ ਦੇਣੀ ਸੀ ਇਸ ਵੀਡੀਓ ਦੇ ਰਾਹੀਂ, ਤੇ ਸਾਰੇ ਪੰਜਾਬੀ ਤਕੜੇ ਰਹੋ। ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਤੇ ਆਪਾਂ ਹਿੱਕ ਠੋਕ ਕੇ ਸਭ ਕੁਝ ਭੁੱਲ ਭੁਲਾ ਕੇ ਉਸ ਪਰਿਵਾਰ ਦਾ ਸਾਥ।